ਫਰੈਂਡਸ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? I hope ਕਿ ਤੁਸੀਂ ਸਾਰੇ ਜਣੇ ਆਲ ਐਂਡ ਗੁੱਡ ਹੋਵੋਗੇ ਜੀ। ਅਸੀਂ ਵੀ ਬਿਲਕੁਲ ਠੀਕ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਕੜੀ ਚਾਵਲ ਦੀ ਜਿਹੜੀ ਰੈਸਪੀ ਬੜੇ ਸੌਖੇ ਤਰੀਕੇ ਦੇ ਨਾਲ ਹੈਗੀ, ਉਹ ਸ਼ੇਅਰ ਕਰਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲ ਹੀ ਨਾ ਜਾਇਓ ਕਿਤੇ। ਜੇ ਤੁਸੀਂ ਭੁੱਲ ਗਏ ਜੀ, ਸਾਡੀ ਅਗਲੀ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚੂਗੀ। ਸੋ ਦੇਖੋ ਜੀ, ਬਰਸਾਤਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਤੁਸੀਂ ਆਪਣਾ ਜਿਹੜਾ ਵੇਸਣ ਹੈਗਾ ਉਸ ਨੂੰ ਜ਼ਰੂਰ ਛਾਣ ਲਿਓ। ਤੇ ਅਸੀਂ ਜਿਹੜੀ ਇਹ ਕੜੀ ਹੈਗੀ ਦਹੀਂ ਤੋਂ ਬਣਾਵਾਂਗੇ। ਦਹੀਂ ਪ੍ਰੋਪਰਲੀ ਅਸੀਂ ਲੈ ਲਿਆ, ਪਹਿਲਾਂ ਥੋੜ੍ਹਾ ਜਿਹਾ ਦਹੀਂ ਮਿਕਸ ਕਰ ਲੈਣਾ ਹੈਗਾ। ਇਸ ਨੂੰ ਪ੍ਰੋਪਰਲੀ ਤੁਸੀਂ ਮਿਕਸ ਕਰੋਗੇ ਤਾਂ ਇਹ ਜ਼ਰੂਰ ਧਿਆਨ ਰੱਖਣਾ ਕਿ ਕਿਤੇ ਕੋਈ ਗੰਢ ਵਗੈਰਾ ਨਾ ਰਹਿ ਜਾਏ, ਕਿਉਂਕਿ ਇਹੋ ਜਿਹੀ ਗੰਢ ਦੇ ਵਿੱਚ ਜਦੋਂ ਪ੍ਰੋਪਰਲੀ ਸਾਡੀ ਜਿਹੜਾ ਦਹੀਂ ਨਹੀਂ ਮਿਕਸ ਹੁੰਦਾ ਤਾਂ ਟੇਸਟ ਕੜੀ ਦਾ ਵੱਖਰਾ ਅਜੀਬ ਜਿਹਾ ਆ ਜਾਂਦਾ ਹੈਗਾ, ਠੀਕ ਹੈ ਜੀ। ਸੋ ਇਹਦੇ ਵਿੱਚ ਤੁਸੀਂ ਲੱਸੀ ਨੂੰ ਵੀ ਯੂਜ਼ ਕਰ ਸਕਦੇ ਹੋ, ਬਟ ਤੁਸੀਂ ਇਹ ਜ਼ਰੂਰ ਧਿਆਨ ਰੱਖਿਓ ਕਿ ਖਟਾਸ ਹਲਕੀ ਜਿਹੀ ਹੋਵੇ, ਜ਼ਿਆਦਾ ਖੱਟਾ ਦਹੀਂ ਔਰ ਖੱਟੀ ਲੱਸੀ ਵੀ ਨਹੀਂ ਲੈਣੀ। ਦੂਜੇ ਪਾਸੇ ਅਸੀਂ ਕੜਾਹੀ ਨੂੰ ਰੱਖਿਆ, ਇਹਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਪਾ ਸਕਦੇ ਹੋ। ਬੇਸਿਕਲੀ ਜੇ ਤੁਸੀਂ ਕੋਈ ਹੋਰ ਜਿਹੜਾ ਤੇਲ ਵਗੈਰਾ ਯੂਜ਼ ਕਰਦੇ ਹੋ ਉਸ ਨੂੰ ਵੀ ਪਾ ਸਕਦੇ ਹੋ, ਬਟ ਜਿਹੜਾ ਸਰ੍ਹੋਂ ਦਾ ਤੇਲ ਹੈ ਇਹਦੇ ਨਾਲ ਕੜੀ ਹੈਗੀ ਹੈ ਜੋ ਜ਼ਿਆਦਾ ਟੇਸਟੀ ਬਣਦੀ ਹੈਗੀ, ਟੇਸਟੀ ਵੀ ਬਣਦੀ ਹੈ ਔਰ ਹੈਲਦੀ ਵੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਸਾਡੇ ਅਸੀਂ ਜਿਹੜਾ ਤੇਲ ਹੈਗਾ ਉਹ ਘਾਣੀ ਦਾ ਲੈ ਕੇ ਆਂਦਾ ਹੋਇਆ ਜੀ, ਘਾਣੀ ਕਢਵਾਈ ਸੀ, ਉਹ ਤੇਲ ਨੂੰ ਅਸੀਂ ਜ਼ਿਆਦਾਤਰ ਪ੍ਰੈਫਰੈਂਸ ਦਿੰਦੇ ਹਾਂ ਯੂਜ਼ ਕਰਨ ਦੇ ਵਿੱਚ। ਫਿਰ ਹਲਕਾ ਜਿਹਾ ਹੋਰ ਪਾਣੀ ਪਾ ਲੈਣਾ ਹੈਗਾ, ਇਸ ਨੂੰ ਮਿਕਸ ਕਰਦੇ ਰਹਿਣਾ ਹੈ ਨਾ, because ਅਸੀਂ ਦਹੀਂ ਯੂਜ਼ ਕੀਤਾ ਸੀ, ਇਸ ਕਰਕੇ ਅਸੀਂ ਪਾਣੀ ਪਾ ਲਿਆ ਗਾ। ਜੇਕਰ ਤੁਸੀਂ ਲੱਸੀ ਪਾ ਰਹੇ ਹੋਗੇ ਤਾਂ ਲੱਸੀ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਪਾ ਲਿਓ ਔਰ ਪਾਣੀ ਦਾ ਯੂਜ਼ ਨਾ ਕਰਿਓ। ਸੋ ਉੱਧਰਲੇ ਪਾਸੇ ਸਾਡਾ ਤੇਲ ਸੀ ਜਿਹੜਾ ਉਹ ਪੱਕ ਚੁੱਕਿਆ ਸੀ ਜੀ। ਤੇਲ ਦੇ ਵਿੱਚ ਅਸੀਂ ਬੇਸਿਕ ਜਿਹੜੀਆਂ ਚੀਜ਼ਾਂ ਪਾਉਣੀਆਂ, ਜਿਵੇਂ ਲਸਣ, ਹਰੀਆਂ ਮਿਰਚਾਂ, ਪਿਆਜ਼, ਇਹ ਪਹਿਲਾਂ ਹੀ ਅਸੀਂ ਕੱਟ ਲਏ ਸੀ। ਤਾਂ ਇੱਕ ਅਸੀਂ ਇੱਕ ਖਾਸ ਚੀਜ਼ ਪਾਵਾਂਗੇ ਜੀ, ਪਕੌੜੇ। ਇਹ ਆਪਣੇ ਨੋਰਮਲੀ ਘਰਾਂ ਦੇ ਵਿੱਚ ਹੁੰਦੇ ਹੀ ਆ ਪਕੌੜੇ, ਹੈ ਨਾ। ਤਾਂ ਤੇਲ ਨੂੰ ਤੁਸੀਂ ਪੂਰਾ ਵਾਈਟ ਹੋਣ ਤੱਕ ਉਹਦੀ ਵੇਟ ਕਰਨੀ ਹੈਗੀ, because ਜਦੋਂ ਅਸੀਂ ਕੱਚੇ ਤੇਲ ਦੇ ਵਿੱਚ ਕੁਛ ਵੀ ਚੀਜ਼ ਬਣਾਉਂਦੇ ਹਾਂ ਤਾਂ ਉਹਦੇ ਵਿੱਚ ਕੜੱਤਣ ਹੁੰਦੀ ਹੈ। ਵੈਸੇ ਵੀ ਸਰ੍ਹੋਂ ਦੇ ਵਿੱਚ ਕੜੱਤਣ ਹੁੰਦੀ ਹੈ, ਤਾਂ ਕਰਕੇ ਸਾਡੀ ਕੜੀ ਦੇ ਵਿੱਚੋਂ ਵੀ ਨਹੀਂ ਕੜੱਤਣ ਆ ਸਕਦੀ ਹੈਗੀ। ਇਸ ਨੂੰ ਆਪਣਾ ਭੁੰਨ ਲੈਣਾ ਹੈਗਾ। ਭੁੰਨਦੇ ਸਮੇਂ ਤੁਸੀਂ ਇਹ ਧਿਆਨ ਜ਼ਰੂਰ ਰੱਖਣਾ ਹੈਗਾ ਵੀ ਪਿਆਜ਼ ਵਗੈਰਾ ਥੱਲੇ ਨਾ ਲੱਗਣ। ਪਕੌੜਿਆਂ ਦਾ ਸਾਈਜ਼ ਥੋੜ੍ਹਾ ਜ਼ਿਆਦਾ ਵੱਡਾ ਸੀ, ਹੈ ਨਾ, ਉਸ ਨੂੰ ਤੁਸੀਂ ਹੌਲੀ ਥੋੜ੍ਹਾ ਥੋੜ੍ਹਾ ਕਰ ਸਕਦੇ ਹੋਗੇ, ਭੰਨ ਜੇ ਲਏ ਜਿਵੇਂ ਅਸੀਂ, ਹੈ ਨਾ। ਅਤੇ ਇਸ ਤੋਂ ਇਲਾਵਾ ਜੇ ਤੁਸੀਂ ਹੋਰ ਕੋਈ ਮਟੀਰੀਅਲ ਤੁਹਾਨੂੰ ਪਸੰਦ ਹੈਗਾ, ਹੈ ਨਾ, ਤੁਸੀਂ ਕੜੀ ਦੇ ਵਿੱਚ ਪਾਉਣਾ ਚਾਹੁੰਦੇ ਹੋਗੇ, ਉਸ ਨੂੰ ਪਾ ਸਕਦੇ ਹੋ। ਅਤੇ ਨਾਲ ਦੀ ਨਾਲ ਧਿਆਨ ਰੱਖੀ ਜਾਣਾ ਕਿ ਕੜਛੀ ਮਾਰਦੇ ਰਹਿਣਾ ਜੀ। ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਵੀ ਯੂਜ਼ ਕੀਤੀਆਂ, ਲਾਲ ਮਿਰਚ ਨੂੰ ਵੀ ਯੂਜ਼ ਕਰਾਂਗੇ, ਹਲਦੀ ਹੋ ਗਈ ਜਿਵੇਂ, ਧਨੀਆ ਪਾਊਡਰ, ਜਿਹੜੇ ਆਪਾਂ ਬੇਸਿਕ ਮਸਾਲੇ ਯੂਜ਼ ਕਰਦੇ ਹਾਂ ਉਹ ਪਾ ਲੈਣੇ ਨੇਗੇ। ਇਹ ਮਸਾਲਿਆਂ ਦੀ ਮਾਤਰਾ ਤੁਸੀਂ ਜਿਹੜੇ ਹਿਸਾਬ ਨਾਲ ਤੁਹਾਡਾ ਪਰਿਵਾਰ ਖਾਂਦਾ ਹੈ ਨਾ, ਤੁਸੀਂ ਉਸ ਨੂੰ ਜ਼ਰੂਰ ਯੂਜ਼ ਕਰ ਲੈਣਾ ਗਾ।
ਤੇ ਕਈ ਪਰਿਵਾਰ ਕੀ ਕਰਦੇ ਹੁੰਦੇ ਨੇ ਜੀ, ਕੜੀ ਦੇ ਵਿੱਚ ਮਟਰ ਵੀ ਪਾ ਲੈਂਦੇ ਨੇ, ਹੈ ਨਾ, ਆਲੂ ਵੀ ਪਾ ਲੈਂਦੇ ਨੇ, ਹੋਰ ਜਿਹੜੇ ਮਟੀਰੀਅਲ ਹੁੰਦਾ ਜਿਹੜਾ ਉਹ ਖਾਣਾ ਪਸੰਦ ਕਰਦੇ ਆ, ਹੈ ਨਾ, ਅਤੇ ਉਹ ਪਾ ਸਕਦੇ ਹੋਗੇ। ਔਰ ਇਸ ਨੂੰ ਆਪਾਂ ਭੁੰਨਣ ਤੱਕ ਇਸ ਦੀ ਵੇਟ ਕਰਦੇ ਹਾਂ ਅਤੇ ਫਿਰ ਇਹ ਜਿਹੜੇ ਸਾਡੇ ਬੇਸਿਕ ਮਸਾਲੇ ਉਹ ਜ਼ਰੂਰ ਪਾਉਣਾ। ਕੜੀ ਬਾਰੇ ਇੱਕ ਗੱਲ ਕਹੀ ਜਾਂਦੇ ਨਾ, ਕੜੀ ਕੜ ਕੜ ਕੇ ਬਣਦੀ ਹੈ, ਤਾਂਹੀਓ ਤਾਂ ਕੜੀ ਦਾ ਨਾਮ ਹੈਗਾ ਜਿਹੜਾ ਕੜੀ ਪਿਆ ਵੀ। ਜੇ ਕੜਦੀ ਆ ਫਿਰ ਹੀ ਕੜੀ ਹੈ, ਜੇ ਤੁਹਾਡੀ ਕੜੀ ਕੜੀ ਨਹੀਂ ਫਿਰ ਉਹ ਕੜੀ ਵੀ ਕਾਹਦੀ। ਅਤੇ ਜੀ ਦੇਖੋ, ਅਸੀਂ ਦੂਜੇ ਪਾਸੇ ਇਸ ਨੂੰ ਜਿਹੜੇ ਸਾਡੇ ਪਕੌੜੇ ਸੀਗੇ, ਹੈ ਨਾ, ਉਹਦੇ ਵਿੱਚ ਪਾਣੀ ਪਾ ਲੈਣਾ ਗਾ, ਕਿਉਂਕਿ ਅਸੀਂ ਅੱਡ ਨਹੀਂ ਇਸ ਨੂੰ ਭੁੰਨਾਂਗੇ। ਇਹਦੇ ਨਾਲ ਥੋੜ੍ਹਾ ਜਿਹਾ ਕੀ ਹੈਗਾ ਕਿ ਟਾਈਮ ਘੱਟ ਲਊਗਾ ਇਹ, because ਇਹ ਸਖਤ ਹੁੰਦੇ ਨੇਗੇ। ਅਤੇ ਇਸ ਨੂੰ ਆਪਾਂ ਜਿਹੜਾ ਮਸਾਲਾ ਭੁੰਨ ਰਹੇ ਹਾਂ ਉਹਦੇ ਵਿੱਚ ਹੀ ਪਾ ਦੇਣੇ ਹੈਗੇ, ਸੇਕ ਲੱਗ ਜੂਗਾ ਇਹਦੇ ਨਾਲ। ਨਹੀਂ ਕੀ ਹੁੰਦਾ ਜੀ, ਸਾਡੇ ਜਿਹੜੇ ਪਕੌੜੇ ਵਗੈਰਾ ਹੁੰਦੇ ਨੇ ਉਹ ਕੱਚੇ ਰਹਿ ਜਾਂਦੇ ਨੇਗੇ। ਬਾਹਰੋਂ ਤਾਂ ਸਾਨੂੰ ਲੱਗਦਾ ਵੀ ਉਹ ਕਾਲੇ ਜਿਹੇ ਹੋ ਗਏ, ਹੈ ਨਾ, ਕਲਰਫੁੱਲ ਜਿਹੇ ਹੋ ਗਏ। ਮੇਥੀ ਪਾਵਾਂਗੇ ਨਾਲ, ਮੇਥੀ ਦੇ ਨਾਲ ਇਹ ਹੈ ਕਿ ਨਾਲੇ ਤਾਂ ਰੰਗਤ ਜਿਹੀ ਆ ਜਾਊ, because ਧਨੀਆ ਵਗੈਰਾ, ਹੈ ਨਾ, ਹੁਣ ਸੀਜ਼ਨਲ ਨਹੀਂ ਹੈਗਾ, ਤਾਂ ਨਾਲੇ ਤਾਂ ਸੋਹਣਾ ਲੱਗਦਾ ਗਾ ਔਰ ਨਾਲੇ ਜਿਹੜਾ ਮੇਥੀ ਦਾ ਟੇਸਟ ਆ ਉਹ ਵੱਖਰਾ ਲੱਗਦਾ ਗਾ। ਹੁਣ ਉੱਧਰਲੇ ਪਾਸੇ ਅਸੀਂ ਸੀ ਜਿਹੜੇ ਇਹ ਮਿਕਸ ਕਰ ਲਿਆ ਸੀ, ਉਸ ਨੂੰ ਆਪਾਂ ਪ੍ਰੋਪਰਲੀ ਵਿੱਚ ਪਾ ਦੇਣਾ ਜੀ। ਅਤੇ ਸਿਮ 'ਤੇ ਹਲਕਾ ਜਿਹਾ ਸਿਮ ਰੱਖਣਾ ਤੁਸੀਂ, ਨਾ ਤਾਂ ਜ਼ਿਆਦਾ ਜਿਹੜੀ ਅੱਗ ਹੈਗੀ ਤੁਹਾਡੇ ਗੈਸ ਦੀ ਉਹ ਜ਼ਿਆਦਾ ਹੋਵੇ ਅਤੇ ਨਾ ਹੀ ਉਹ ਜਮਾਂ ਹੀ ਸਿਮ ਹੋਵੇ ਕਿ ਤੁਹਾਡਾ ਟਾਈਮ ਹੀ ਜ਼ਿਆਦਾ ਲੱਗ ਜੇ। ਅਤੇ ਦੂਜੇ ਪਾਸੇ ਨਾਲ ਦੀ ਨਾਲ ਅਸੀਂ ਚਾਵਲ ਬਣਾ ਲੈਣੇ ਹੈਗੇ। ਦੇਖੋ ਜੀ, ਸਾਡਾ ਜਿਹੜਾ ਪੌਣਾ ਕੁ ਗਲਾਸ ਹੈਗਾ ਜਿਹੜਾ ਚਾਵਲਾਂ ਦਾ ਆਪਾਂ ਪਾ ਲਿਆ ਅਤੇ ਇਹਦੇ ਵਿੱਚ ਨੀਅਰ ਅਬਾਊਟ ਤੁਸੀਂ ਪਾਣੀ ਆਪਣੀ ਕੁਆਂਟਿਟੀ, ਜੇ ਤੁਸੀਂ ਚਾਵਲ ਤੁਹਾਡੇ ਜ਼ਿਆਦਾ ਨੇ ਤਾਂ ਪਾਣੀ ਵੀ ਜ਼ਿਆਦਾ ਮਾਤਰਾ ਵਿੱਚ ਪਾਉਂਗੇ, ਜੇ ਚਾਵਲ ਘੱਟ ਨੇ ਤਾਂ ਤੁਸੀਂ ਪਾਣੀ ਘੱਟ ਪਾ ਸਕਦੇ ਹੋ, ਹੈ ਨਾ। ਅਤੇ ਕੜੀ ਤਾਂ ਪੰਜਾਬੀਆਂ ਦਾ ਸਭ ਤੋਂ ਜ਼ਿਆਦਾ ਫੇਵਰੇਟ ਖਾਣਾ ਹੈਗਾ। ਆਹ ਦੇਖੋ ਜੀ, ਸਾਡੀ ਕੜੀ ਜਿਹੜੀ ਰਿੱਝੇ ਪੈ ਗਈ, ਰਿੱਝਣ ਲੱਗ ਗਈ ਦੇਖੋ, ਹੈ ਨਾ। ਅਤੇ ਜਿਹੜਾ ਆਪਾਂ ਤੇਲ ਯੂਜ਼ ਕੀਤਾ ਗਾ ਨਾ, ਉਹ ਤੁਸੀਂ ਇਹ ਦੇਖਿਓ ਕਿ ਉੱਪਰ ਆ ਜਾਣਾ ਕੜੀ ਦੇ, ਫਿਰ ਹੀ ਸਾਡੀ ਜਿਹੜੀ ਕੜੀ ਆ ਪ੍ਰੋਪਰਲੀ ਤਿਆਰ ਹੋ ਜਾਂਦੀ ਹੈਗੀ। ਇਹ ਇੱਕ ਤਰੀਕਾ ਗਾ, ਜਦੋਂ ਆਪਾਂ ਕਈ ਵਾਰੀ ਕਹਿ ਦਿੰਦੇ ਵੀ ਕੜੀ ਬਣ ਗਈ, ਬਟ ਸਾਡੀ ਕੜੀ ਬਣੀ ਨਹੀਂ ਹੁੰਦੀ, ਅਸੀਂ ਪਹਿਲਾਂ ਹੀ ਬਣਾ ਉਹਨੂੰ ਰੱਖ ਦਿੰਦੇ ਹਾਂ ਕਿ ਹਾਂਜੀ ਕੜੀ ਤਾਂ ਬਣ ਗਈ, ਹੈ ਨਾ, ਰੰਗਤ ਜਿਹੀ ਆ ਗਈ, ਬਟ ਜਿੰਨਾ ਚਿਰ ਤੇਲ ਨਹੀਂ ਕੜੀ ਛੱਡਦੀ ਉਨਾ ਚਿਰ ਆਪਾਂ ਇਹ ਗੱਲ ਕਹਿ ਹੀ ਨਹੀਂ ਸਕਦੇ ਹੈਗੇ ਕਿ ਸਾਡੀ ਕੜੀ ਬਣ ਗਈ। ਦੂਜੇ ਪਾਸੇ ਜੀ ਅਸੀਂ ਜਿਹੜਾ ਚਾਵਲ ਬਣਾਉਣੇ ਆ ਉਹਦੇ ਲਈ ਵੀ ਤੇਲ ਨੂੰ ਹੀ ਯੂਜ਼ ਕਰਦੇ ਹਾਂ। ਅਸੀਂ ਤਾਂ ਜ਼ਿਆਦਾਤਰ ਸਾਰੇ ਜਿਹੜੇ ਮਟੀਰੀਅਲ ਬਣਾਉਣੇ ਆ, ਹੈ ਨਾ, ਤੇਲ ਨੂੰ ਯੂਜ਼ ਕਰਦੇ ਹਾਂ ਜ਼ਿਆਦਾਤਰ। ਇਹਦੇ ਵਿੱਚ ਵੀ ਤੁਸੀਂ ਜਿਹੜੇ ਆਪਣੇ ਬੇਸਿਕ ਪਿਆਜ਼ ਵਗੈਰਾ ਪਾ ਲੈਣੇ ਆ, ਹੈ ਨਾ, ਜੀਰਾ ਤਾਂ ਹੁਣ ਹਰੇਕ ਸਬਜ਼ੀ ਦੀ ਆਨ ਬਾਨ ਅਤੇ ਸ਼ਾਨ ਬਣ ਗਿਆ, ਹੈ ਨਾ, ਇਹਨੂੰ ਆਪਾਂ ਪ੍ਰੈਫਰੈਂਸ ਦਿੰਦੇ ਹਾਂ, ਇਹਨੂੰ ਯੂਜ਼ ਕਰਦੇ ਰਹਿੰਦੇ ਹੈਗੇ। ਇਹਦੇ ਵਿੱਚ ਵੀ ਤੁਸੀਂ ਇਹੀ ਧਿਆਨ ਰੱਖਣਾ ਗਾ ਕਿ ਹਲਕਾ ਜਿਹਾ ਜਿਹੜਾ ਵਾਈਟਿਸ਼ ਹੋ ਜਾਣਾ ਚਾਹੀਦਾ ਹੈਗਾ ਆਪਣਾ ਤੇਲ ਆ ਜਿਹੜਾ, ਅਤੇ ਕਾਹਲੀ ਨਹੀਂ ਕਰਨੀ ਤੇਲ ਦੇ ਤਾਂ ਮਾਮਲੇ ਵਿੱਚ ਤਾਂ ਬਿਲਕੁਲ ਵੀ ਨਹੀਂ, ਠੀਕ ਹੈ ਜੀ। ਫਿਰ ਇਸ ਨੂੰ ਆਪਾਂ ਮਿਕਸ ਕਰਦੇ ਰਹਿਣਾ ਗਾ, ਕਿਉਂਕਿ ਥੋੜ੍ਹੇ ਆ ਪਿਆਜ਼ ਅਤੇ ਕੜਛੀ ਮਾਰਦੇ ਰਵਾਂਗੇ ਤਾਂ ਥੱਲੇ ਨਹੀਂ ਲੱਗਣਗੇ, ਨਹੀਂ ਤਾਂ ਸਾਈਡ 'ਤੇ ਜਦੋਂ ਪਿਆਜ਼ ਥੱਲੇ ਲੱਗ ਜਾਂਦੇ ਆ ਤਾਂ ਕਾਲੇ ਹੋ ਜਾਂਦੇ ਨੇ। ਦੇਖਣ 'ਚ ਤਾਂ ਸਾਨੂੰ ਐਂ ਲੱਗਦਾ ਜੀ ਪ੍ਰੋਪਰਲੀ ਭੁੱਜ ਗਏ, ਬਟ ਅੰਦਰੋਂ ਹੈਗੇ ਜਿਹੜੇ ਕੱਚੇ ਰਹਿ ਜਾਂਦੇ ਨੇਗੇ।
ਠੀਕ ਹੈ ਜੀ। ਤੇ ਉਧਰ ਸੀ ਜਿਹੜਾ ਅਸੀਂ ਪਾਣੀ ਚਾਵਲ ਨੂੰ ਧੋ ਲਿਆ ਸੀ, ਪਾਣੀ ਜਿਹੜਾ ਪ੍ਰੋਪਰਲੀ ਪਾਇਆ ਸੀ, ਧੋਣ ਤੋਂ ਬਾਅਦ ਹੈ ਨਾ ਵਾਈਟ ਕਲਰ ਹੁੰਦਾ ਜਿਹੜਾ ਉਹ ਪ੍ਰੋਪਰ ਲਹਿ ਜਾਂਦਾ ਗਾ। ਤੇ ਗੈਸ ਦੇ ਉੱਤੇ ਅਸੀਂ ਕੜ੍ਹੀ ਪਰਲੇ ਪਾਸੇ ਰੱਖ ਦਿੱਤੀ ਸੀ, ਕਿਉਂਕਿ ਵੀਡੀਓ ਬਣਾਉਂਦਿਆਂ ਨੂੰ ਨਾ ਬੜੀ ਪ੍ਰੋਬਲਮਸ ਆ ਜਾਂਦੀਆਂ ਨੇ ਜਦੋਂ ਕੈਮਰਾਮੈਨ ਦੀ ਸਥਿਤੀ ਤਾਂ ਕੁਛ ਇਸ ਤਰ੍ਹਾਂ ਦੀ ਹੁੰਦੀ ਹੈਗੀ ਕਿ ਫੋਨ ਦਾ ਵੀ ਧਿਆਨ ਰੱਖਣਾ ਹੈ ਨਾ, ਅਤੇ ਇਹ ਵੀ ਦੇਖਣਾ ਕਿ ਸਾਰਾ ਕੁਛ ਪ੍ਰੋਪਰਲੀ ਆ ਰਿਹਾ। ਤਾਂ ਉਰਲੇ ਪਾਸੇ ਸੀ ਜਿਹੜੇ ਅਸੀਂ ਗੈਸ ਦੇ ਉੱਤੇ ਚਾਵਲ ਵਾਲਾ ਮਟੀਰੀਅਲ ਰੱਖ ਲਿਆ ਅਤੇ ਇਹਦੇ ਵਿੱਚ ਤੁਸੀਂ ਜਿਹੜੇ ਬੇਸਿਕ ਮਸਾਲੇ ਹੈਗੇ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਕੜ੍ਹੀ ਦੇ ਵਿੱਚ ਸਮਾਨ ਜਿਹੜਾ ਘੱਟ ਪਾਇਆ ਹੈ ਨਾ, ਜਿਹੜੇ ਮਸਾਲਿਆਂ ਦੇ ਯੂਜ਼ਸ ਘੱਟ ਕੀਤੇ, ਤਾਂ ਇੱਧਰ ਤੁਸੀਂ ਜ਼ਿਆਦਾ ਕਰ ਸਕਦੇ ਹੋ। ਜੇ ਤੁਸੀਂ ਉੱਧਰ ਪ੍ਰੋਪਰਲੀ ਪਾ ਚੁੱਕੇ ਤਾਂ ਇੱਧਰ ਤੁਸੀਂ ਨਮਕ ਵਗੈਰਾ ਹੀ ਪਾ ਲੈਣਾ ਗਾ, ਹਲਦੀ ਵਗੈਰਾ ਜ਼ਿਆਦਾ ਕੁਛ ਨਾ ਪਾਇਓ। ਅਤੇ ਆਪਾਂ 2 ਗਲਾਸ ਨੋਰਮਲੀ ਜਿਹੜੇ ਪਾਣੀ ਦੇ ਯੂਜ਼ ਕਰ ਲਏ ਨੇ ਇਹਦੇ ਵਿੱਚ। ਇੱਧਰ ਕੜ੍ਹੀ ਦੇਖੋ ਤੁਸੀਂ ਕੜ੍ਹ ਰਹੀ ਹੈ ਪ੍ਰੋਪਰਲੀ। ਅਤੇ ਡੈਕੋਰੇਸ਼ਨ ਦੇ ਲਈ ਵੀ ਤੁਸੀਂ ਇਹਦੇ ਵਿੱਚ ਮੇਥੀ ਹੈਗੀ ਹੈ ਜਿਹੜੀ ਉਸ ਨੂੰ ਪਾ ਸਕਦੇ ਹੋਗੇ, ਅਤੇ ਇਹਦੇ ਨਾਲ ਕੀ ਹੈ ਕਿ ਕੜ੍ਹੀ ਦੇ ਵਿੱਚ ਇੱਕ ਵੱਖਰਾ ਫਲੇਵਰ ਆ ਜਾਂਦਾ ਗਾ ਔਰ ਡੈਕੋਰੇਸ਼ਨ ਲਈ ਵੀ ਬਹੁਤ ਸੋਹਣੀ ਲੱਗਦੀ ਹੈ ਨਾ। ਅਤੇ ਤੁਸੀਂ ਸਾਰੇ ਜਾਣਿਆਂ ਨੇ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਕਿ ਤੁਹਾਨੂੰ ਕੜ੍ਹੀ ਕਿੰਨੀ ਕੁ ਜ਼ਿਆਦਾ ਪਸੰਦ ਹੈਗੀ। ਇਹ ਵਾਲੀਆਂ ਜਿਹੜੀਆਂ ਹੈ ਨਾ ਲੱਕੜ ਦੀਆਂ ਕੜਛੀਆਂ ਜਿਹੀਆਂ ਨੇ, ਇਹ ਅਸੀਂ ਪਿਛਲੇ ਦਿਨੀਂ ਔਨਲਾਈਨ ਮੰਗਵਾਈਆਂ ਸੀ, ਉਹ ਵੀ ਤੁਹਾਡੇ ਨਾਲ ਜਿਹੜਾ ਬਲੌਗ ਸੀ ਸਾਂਝਾ ਕੀਤਾ ਸੀ। ਜੇ ਤੁਸੀਂ ਉਹ ਬਲੌਗ ਨਹੀਂ ਦੇਖਿਆ ਜ਼ਰੂਰ ਦੇਖਿਓ, ਸੋਹਣੇ ਸੋਹਣੇ ਕਮੈਂਟਸ ਕਰਨੇ ਆ। ਅਤੇ ਫਿਰ ਆਪਾਂ ਜਿਹੜਾ ਇਸ ਨੂੰ ਢੱਕਣ ਦੇ ਨਾਲ ਕੜਾਹੀ ਨੂੰ ਰੱਖ ਦਾਂਗੇ ਢੱਕ ਕੇ, ਹੈ ਨਾ। ਉਸ ਤੋਂ ਬਾਅਦ ਆਪਾਂ ਥੋੜ੍ਹਾ ਟਾਈਮ ਖੋਲ੍ਹ ਕੇ ਇਸ ਨੂੰ ਚੈੱਕ ਕਰਕੇ ਦੇਖਣਾ ਗਾ ਕਿ ਹਾਂਜੀ ਸਾਡੀ ਕੜ੍ਹੀ ਬਣ ਕੇ ਤਿਆਰ ਹੈਗੀ। ਇੱਧਰ ਆਪਾਂ ਜਿਹੜੇ ਕੁੱਕਰ ਦੇ ਵਿੱਚ ਹੈ ਨਾ ਸੀਟੀਆਂ ਨੋਰਮਲੀ 3 4 ਹੈ ਨਾ, ਜਿੰਨੇ ਕੁ ਆਪਣਾ ਸਮਾਨ ਹੁਣ ਪਾਇਆ ਹੁੰਦਾ ਗਾ ਚਾਵਲਾਂ ਦਾ, ਤਾਂ ਅਸੀਂ ਪਾਇਆ ਜਦੋਂ ਹੈ ਨਾ, ਫਿਰ ਅਸੀਂ ਚੈੱਕ ਕੀਤਾ ਵੀ ਹਾਂਜੀ ਸਾਡੇ ਵਾਕਈ ਚਾਵਲ ਬਣ ਗਏ। ਦੇਖੋ ਨਾਲੇ ਕੜ੍ਹੀ ਇੱਕ ਪਾਸੇ ਬਣ ਗਈ, ਦੂਜੇ ਪਾਸੇ ਚਾਵਲ, ਕੋਈ ਟਾਈਮ ਨਹੀਂ ਜ਼ਿਆਦਾ ਲੱਗਿਆ। ਇਮੀਡੀਏਟਲੀ ਕਈ ਵਾਰ ਕੀ ਹੁੰਦਾ ਕਿ ਰਿਸ਼ਤੇਦਾਰ ਆ ਜਾਂਦੇ ਆਪਾਂ ਨੂੰ ਹੈ ਨਾ, ਰੋਟੀ ਬਣਾਉਣ 'ਤੇ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ ਗਾ, ਉੱਥੇ ਤੁਸੀਂ ਕੜ੍ਹੀ ਚਾਵਲ ਨੂੰ ਪ੍ਰੈਫਰੈਂਸ ਦੇ ਸਕਦੇ ਹੋਗੇ ਜੀ, ਹੈ ਨਾ। ਪ੍ਰੈਫਰੈਂਸ ਵਰਡ ਅੱਜ ਬਹੁਤ ਜ਼ਿਆਦਾ ਯੂਜ਼ ਹੋ ਗਿਆ। ਮੈਂ ਨਾ ਸਪੀਕਿੰਗ ਕਲਾਸਿਸ ਕਰਾਉਣੀ ਆ ਬੱਚਿਆਂ ਨੂੰ, ਉਹਦੇ ਵਿੱਚ ਬੋਲਦੇ ਬੋਲਦੇ ਇਹ ਬੜੇ ਸ਼ਬਦ ਹੈਗੇ ਜਿਹੜੇ ਉਹ ਜ਼ੁਬਾਨ 'ਤੇ ਜ਼ਿਆਦਾ ਆ ਜਾਂਦੇ ਨੇਗੇ। ਦੇਖੋ ਜੀ ਹੁਣ ਅਸੀਂ ਡੈਕੋਰੇਸ਼ਨ ਦੇ ਲਈ ਕੌਲੀ ਦੇ ਵਿੱਚ, ਜਿਸ ਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਬਾਉਲ ਕਹਿ ਦਿੰਦੇ ਹਾਂ, ਉਹਦੇ ਵਿੱਚ ਕੜ੍ਹੀ ਪਾ ਲਈ ਅਤੇ ਪਲੇਟ ਦੇ ਵਿੱਚ ਚਾਵਲ ਪਾ ਲਏ। ਅਤੇ because ਅਸੀਂ ਥੰਬਨੇਲ ਵੀ ਤਾਂ ਬਣਾਉਣਾ ਹੁੰਦਾ ਗਾ ਨਾ, ਉਸੇ ਥੰਬਨੇਲ ਨੂੰ ਦੇਖ ਕੇ ਫਿਰ ਤੁਸੀਂ ਸਾਡੀਆਂ ਵੀਡੀਓਜ਼ ਨੂੰ ਲਾਈਕ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ। ਔਰ ਪਿਛਲੀਆਂ ਵੀਡੀਓਜ਼ ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਹਜ਼ਾਰਾਂ ਵਿਊਜ਼ ਦੇ ਗਏ ਹੈ ਨਾ, ਹਜ਼ਾਰਾਂ ਦੀ ਗਿਣਤੀ ਵਿੱਚ ਲਾਈਕ ਹੈ, ਬਹੁਤ ਸੋਹਣਾ ਲੱਗਿਆ ਜੀ। ਕਿਹੋ ਜਿਹੀ ਵੀਡੀਓ ਲੱਗੀ ਜ਼ਰੂਰ ਦੱਸਿਓ। Bye bye.